ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਆਪ ਦਾ ਦੋਸਤ ਕੈਪਟਨ ਨਿਰਭੈ ਸਿੰਘ, ਰੌਣਕ ਬਾਬਿਆਂ ਦੀ ਸੱਥ ਚੈਨਲ ਤੋਂ। ਅੱਜ ਆਪਾਂ ਵਿਚਾਰ ਕਰਨੀ ਹੈ ਕਿ ਸਿੱਖ ਸ਼ਬਦ ਦੇ ਕੀ ਅਰਥ ਹਨ ਅਤੇ ਸਿੱਖ ਕੌਣ ਹੈ। ਧੰਨ ਧੰਨ ਗੁਰੂ ਨਾਨਕ ਸਾਹਿਬ ਨੂੰ ਸਿੱਖ ਸ਼ਬਦ ਕਿਉਂ ਲੱਭਣਾ ਪਿਆ ਤੇ ਇਸ ਦੀ ਕੀ ਜ਼ਰੂਰਤ ਸੀ ਅਤੇ ਸਿੱਖ ਸ਼ਬਦ ਦੇ ਕੀ ਅਰਥ ਹਨ। ਆਓ ਆਪਾਂ ਇਸ ਵਿਸ਼ੇ ਤੇ ਅੱਜ ਵਿਚਾਰ ਕਰੀਏ। ਸੋ ਸਾਰਿਆਂ ਤੋਂ ਪਹਿਲਾਂ ਦਾਸ ਦੀ ਸਾਰੇ ਸਰੋਤਿਆਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਸੁਣਿਓ। ਚੈਨਲ ਨੂੰ ਜਿਹੜੇ ਨਵੇਂ ਆਏ ਸਰੋਤੇ ਹਨ, ਜ਼ਰੂਰ ਸਬਸਕ੍ਰਾਈਬ ਕਰਿਓ। ਬਾਕੀ ਸਾਰੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕੋਈ ਕਮੈਂਟ ਹੋਵੇ ਤਾਂ ਜ਼ਰੂਰ ਲਿਖਿਓ। ਸੋ ਆਓ ਵਿਸ਼ੇ ਤੇ ਗੱਲ ਕਰੀਏ। ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਆਗਮਨ ਤੋਂ ਪਹਿਲਾਂ ਇਸ ਧਰਤੀ ਦੇ ਉੱਤੇ ਅੰਧ ਵਿਸ਼ਵਾਸ, ਜਾਤ ਪਾਤ, ਛੂਤ ਛਾਤ ਦਾ ਅੰਧੇਰਾ ਬੁਰੀ ਤਰ੍ਹਾਂ ਛਾਇਆ ਹੋਇਆ ਸੀ। ਇਸ ਅੰਧੇਰੇ ਦੇ ਪਿੱਛੇ ਉਸ ਸਮੇਂ ਦੇ ਧਾਰਮਿਕ ਆਗੂ, ਰਾਜਨੀਤਿਕ ਆਗੂ ਇਸ ਅੰਧੇਰੇ ਦਾ ਲਾਭ ਉਠਾ ਕੇ ਦੁਨੀਆ ਤੇ ਮਨੁੱਖਤਾ ਤੇ ਕਈ ਤਰ੍ਹਾਂ ਦੇ ਅਤਿਆਚਾਰ ਕਰ ਰਹੇ ਸਨ। ਮਨੁੱਖਤਾ ਤੇ ਹੋ ਰਹੇ ਅਤਿਆਚਾਰ ਤੇ ਅੰਧ ਵਿਸ਼ਵਾਸ, ਅਗਿਆਨਤਾ ਦਾ ਅੰਧੇਰੇ ਨੂੰ, ਉਸ ਦੀ ਪੁਕਾਰ, ਉਸ ਦੀ ਕੁਰਲਾਹਟ ਨੂੰ ਅਕਾਲ ਪੁਰਖ ਨੇ ਸੁਣਿਆ ਅਤੇ ਉਸ ਸਮੇਂ ਦੇ ਦਰਦ ਨੂੰ ਅਕਾਲ ਪੁਰਖ ਨੇ ਦੇਖਿਆ ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਇਸ ਕੂੜ ਰੂਪੀ ਅੰਧਕਾਰ, ਆਤਮ ਗਿਆਨ, ਅਗਿਆਨਤਾ ਦਾ ਅੰਧੇਰਾ, ਜਾਤ ਪਾਤ, ਮਾਇਆ ਦਾ ਮੋਹ, ਕਾਮ, ਕ੍ਰੋਧ, ਲੋਭ, ਹੰਕਾਰ ਦੇ ਨਾਲ ਜੋ ਕੂੜ ਰੂਪੀ ਕੰਧ ਬਣੀ ਹੋਈ ਸੀ, ਉਸ ਨੂੰ ਖਤਮ ਕਰਨ ਦੀ ਜ਼ਿੰਮੇਵਾਰੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬਖਸ਼ੀ।
ਕਿਉਂਕਿ ਜੀਵ ਆਤਮਾ ਭਾਵ ਮਨੁੱਖ ਅਰੇ ਪਰਮਾਤਮਾ ਭਾਵ ਅਕਾਲ ਪੁਰਖ, ਇਹਨਾਂ ਦੋਵਾਂ ਦੇ ਵਿਚਕਾਰ ਉਹ ਜਾਤ ਪਾਤ, ਅੰਧ ਵਿਸ਼ਵਾਸ, ਅਗਿਆਨਤਾ ਦੀ ਕੰਧ ਬਹੁਤ ਉੱਚੀ ਹੋ ਚੁੱਕੀ ਸੀ। ਤੇ ਜਦ ਜੀਵ ਆਤਮਾ ਪਰਮਾਤਮਾ ਦੇ ਨਾਲ ਨਹੀਂ ਮਿਲ ਸਕਦੀ ਸੀ ਤਾਂ ਅੰਧੇਰਾ ਬਹੁਤ ਛਾਇਆ ਹੋਇਆ ਸੀ। ਇਸ ਅੰਧੇਰੇ ਨੂੰ ਖਤਮ ਕਰਕੇ ਚਾਨਣ ਨੂੰ ਪ੍ਰਕਾਸ਼ ਕਰਨ ਵਾਸਤੇ ਅਕਾਲ ਪੁਰਖ ਨੇ ਗੁਰੂ ਨਾਨਕ ਦੇਵ ਜੀ ਨੂੰ ਇਹ ਜ਼ਿੰਮੇਵਾਰੀ ਸੌਂਪੀ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਅੰਧੇਰ ਕੂੜ ਰੂਪੀ ਢੇਰ ਨੂੰ, ਕੰਧ ਨੂੰ ਖਤਮ ਕਰਨ ਵਾਸਤੇ ਜੋ ਇੱਕ ਪੰਥਿਕ ਜਥੇਬੰਦੀ ਤਿਆਰ ਕੀਤੀ, ਟੀਮ ਤਿਆਰ ਕੀਤੀ, ਉਸ ਦੇ ਇੱਕ ਮੈਂਬਰ ਦਾ ਨਾਂ ਸਿੱਖ ਰੱਖਿਆ ਗਿਆ। ਜੋ ਉਸ ਦੇ ਵਿੱਚ ਮੈਂਬਰ ਕੰਮ ਕਰ ਰਹੇ ਸੀ, ਮੈਂਬਰ ਨੂੰ ਸਿੱਖ ਕਿਹਾ ਗਿਆ। ਸਿੱਖ ਦਾ ਅੱਖਰੀ ਭਾਵ ਸਿੱਖਣਾ ਹੈ, ਮਤਲਬ ਵਿਦਿਆਰਥੀ। ਤੇ ਵਿਦਿਆਰਥੀ ਉਹ ਹੀ ਬਣ ਸਕਦਾ ਹੈ ਜੋ ਹੁਕਮ ਦੇ ਵਿੱਚ ਚੱਲੇ, ਹੁਕਮ ਨੂੰ ਮੰਨੇ ਤੇ ਹੁਕਮ ਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਚਲਾਵੇ। ਇੱਥੇ ਆਪਾਂ ਜ਼ਿਕਰ ਕਰ ਰਹੇ ਮਨੁੱਖਤਾ ਦਾ, ਤੇ ਮਨੁੱਖਤਾ ਦੇ ਉੱਤੇ ਹੁਕਮ ਕਿਸ ਦਾ ਹੈ? ਅਕਾਲ ਪੁਰਖ ਦਾ। ਅਕਾਲ ਪੁਰਖ ਦਾ ਹੁਕਮ ਸਾਨੂੰ ਕਿਵੇਂ ਪ੍ਰਾਪਤ ਹੁੰਦਾ ਹੈ? ਗੁਰਬਾਣੀ ਰਾਹੀਂ। ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਾਂਗੇ, ਵਿਚਾਰਾਂਗੇ, ਉਸ ਨੂੰ ਸੁਣਾਂਗੇ, ਉਸ ਨੂੰ ਮੰਨਾਂਗੇ, ਉਸ ਮੁਤਾਬਕ ਆਪਣੀ ਜ਼ਿੰਦਗੀ ਨੂੰ ਚਲਾਵਾਂਗੇ, ਤਾਂ ਸਾਡੇ ਵਿੱਚ ਜੋ ਅਗਿਆਨਤਾ ਦੀ ਕੰਧ ਹੈ ਸਾਡੇ ਤੇ ਪਰਮਾਤਮਾ ਦੇ ਵਿੱਚ, ਮੋਹ ਮਾਇਆ, ਹੰਕਾਰ, ਲੋਭ, ਕਾਮ, ਕ੍ਰੋਧ ਆਦਿ ਦਾ ਜੋ ਕੂੜ ਢੇਰ ਇਕੱਠਾ ਹੋਇਆ ਪਿਆ ਹੈ, ਇਹ ਦੂਰ ਹੋ ਜਾਵੇਗਾ ਤੇ ਅਸੀਂ ਪਰਮਾਤਮਾ ਦੇ ਨਾਲ ਮਿਲ ਸਕਦੇ ਹਾਂ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਪ ਬਾਣੀ ਦੇ ਵਿੱਚ ਬੜਾ ਸੋਹਣਾ ਇੱਕ ਪ੍ਰਸ਼ਨ ਕੀਤਾ ਹੈ, ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ। ਇਹ ਹੁਕਮ ਹੈ, ਇਹ ਪ੍ਰਸ਼ਨ ਹੈ ਗੁਰੂ ਨਾਨਕ ਦੇਵ ਜੀ ਦਾ।
ਕਿ ਕਿਸ ਤਰ੍ਹਾਂ ਸਚਿਆਰਾ ਬਣ ਸਕਦੇ ਹਾਂ ਔਰ ਜੋ ਜੀਵ ਆਤਮਾ ਮਨੁੱਖਤਾ ਔਰ ਪ੍ਰਮਾਤਮਾ ਦੇ ਵਿੱਚ ਅੰਧ ਵਿਸ਼ਵਾਸ, ਅਗਿਆਨਤਾ ਦੀ ਕੂੜ ਰੂਪੀ ਕੰਧ ਹੈ, ਉਸ ਨੂੰ ਕਿਵੇਂ ਤੋੜਿਆ ਜਾ ਸਕਦਾ ਹੈ। ਇਸ ਦਾ ਉੱਤਰ ਵੀ ਗੁਰੂ ਨਾਨਕ ਦੇਵ ਜੀ ਨੇ ਅਗਲੀ ਪੰਕਤੀ ਦੇ ਵਿੱਚ ਲਿਖ ਦਿੱਤਾ ਹੈ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਸਾਹਿਬ ਕਹਿੰਦੇ ਉਸ ਅਕਾਲ ਪੁਰਖ ਦੇ ਹੁਕਮ ਨੂੰ ਮੰਨਣਾ ਅਤੇ ਉਸ ਹੁਕਮ ਦੇ ਉੱਤੇ ਚੱਲਣਾ ਅਤੇ ਆਪਣੀ ਜ਼ਿੰਦਗੀ ਨੂੰ ਉਸ ਹੁਕਮ ਦੇ ਮੁਤਾਬਕ ਚਲਾਉਣਾ, ਭਾਵ ਉਹਦੀ ਰਜ਼ਾ ਦੇ ਵਿੱਚ ਚੱਲਣਾ। ਜੋ ਇਨਸਾਨ ਆਪਣੀ ਜ਼ਿੰਦਗੀ ਨੂੰ ਅਕਾਲ ਪੁਰਖ ਦੇ ਹੁਕਮ ਦੇ ਅਨੁਸਾਰ ਚੱਲਦਾ ਹੈ, ਚਲਾਉਂਦਾ ਹੈ ਔਰ ਨਿਭਦਾ ਹੈ, ਉਹ ਸਿੱਖ ਹੈ। ਉਹ ਕੀ ਹੈ? ਉਹ ਸਿੱਖ ਹੈ। ਹੁਣ ਸਿੱਖ ਦੀ ਪਰਿਭਾਸ਼ਾ ਆਪਾਂ ਨੂੰ ਬਿਲਕੁਲ ਕਲੀਅਰ ਹੋ ਗਈ ਹੈ ਕਿ ਸਿੱਖ ਕੌਣ ਹੈ। ਸਿੱਖ ਉਹ ਹੈ ਜੋ ਅਗਿਆਨਤਾ ਦੇ ਅੰਧੇਰੇ ਨੂੰ ਦੂਰ ਕਰਦਾ ਹੈ। ਕਿਵੇਂ ਕਰਦਾ ਹੈ? ਅਕਾਲ ਪੁਰਖ ਦੇ ਹੁਕਮ ਨੂੰ ਜੋ ਗੁਰਬਾਣੀ ਰਾਹੀਂ ਸਾਨੂੰ ਮਿਲਦਾ ਹੈ, ਉਸ ਤੇ ਚੱਲ ਕੇ, ਉਸ ਤੇ ਵਿਚਾਰ ਕਰਕੇ, ਉਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਸਲੀ ਰੂਪ ਦੇ ਵਿੱਚ ਬਤੀਤ ਕਰਕੇ ਨਿਰੰਕਾਰ ਵੱਲ ਨੂੰ ਚੱਲਦਾ ਹੈ, ਉਹ ਸਿੱਖ ਹੈ। ਸਿੱਖੀ ਸਿੱਖਿਆ ਗੁਰ ਵਿਚਾਰ, ਗੁਰਬਾਣੀ ਫਰਮਾਨ ਕਰਦੀ ਹੈ। ਸੋ ਸਿੱਖ ਕਿਸੇ ਦੇਹਧਾਰੀ ਜਾਂ ਕਿਸੇ ਵੀ ਕੂੜ ਦੇ ਵਿੱਚ ਜਾਂ ਅੰਧ ਵਿਸ਼ਵਾਸ ਦੇ ਵਿੱਚ ਨਹੀਂ ਪੈਂਦਾ। ਉਹ ਅਕਾਲ ਪੁਰਖ ਨੂੰ ਆਪਣਾ ਗੁਰੂ ਮੰਨਦਾ ਹੈ ਔਰ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦਾ ਹੈ, ਉਸੇ ਦੇ ਆਧਾਰ ਤੇ ਆਪਣੀ ਜ਼ਿੰਦਗੀ ਜਿਉਂਦਾ ਹੈ। ਤੇ ਜੇ ਆਪਾਂ ਅੱਜ ਵੇਖ ਸਕਦੇ ਹਾਂ ਕਿ ਮੈਂ ਕਿੰਨਾ ਕੁ ਗੁਰੂ ਗ੍ਰੰਥ ਸਾਹਿਬ ਜੀ ਦੇ ਜਾਂ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਚੱਲਦਾ ਹਾਂ ਤੇ ਮੈਂ ਕਿੰਨੇ ਪਰਸੈਂਟ ਸਿੱਖ ਹਾਂ। ਆਓ ਸਾਰੇ ਰਲ ਮਿਲ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ, ਗੁਰਬਾਣੀ ਪੜ੍ਹੀਏ, ਸਹਿਜ ਪਾਠ ਕਰੀਏ ਔਰ ਗੁਰਬਾਣੀ ਦੇ ਮੁਤਾਬਕ ਆਪਣੀ ਜ਼ਿੰਦਗੀ ਨੂੰ ਜਿਈਏ ਔਰ ਸਿੱਖ ਬਣੀਏ। ਇਹ ਸੀ ਅੱਜ ਦੇ ਵਿਸ਼ੇ ਦਾ ਸਪੂਰਨ। ਸੋ ਬੇਨਤੀ ਇੱਥੇ ਇੱਕ ਹੋਰ ਦਾਸ ਕਰਦਾ ਹੈ ਕਿ ਗੁਰਦੁਆਰਾ ਗੁਰੂਸਰ ਸ੍ਰੀ ਜਾਮਨੀ ਸਾਹਿਬ, ਪਿੰਡ ਬਜੀਤਪੁਰ, ਜ਼ਿਲ੍ਹਾ ਫਿਰੋਜ਼ਪੁਰ ਵਿਖੇ 10, 11, 12 ਅਕਤੂਬਰ 2025 ਨੂੰ ਕੇਂਦਰੀ ਸਾਲਾਨਾ ਗੁਰਮਤਿ ਸਮਾਗਮ ਹੋ ਰਹੇ ਹਨ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਬੱਚੇ ਪਾਰਟਿਸਪੇਟ ਕਰ ਰਹੇ ਹਨ, ਬਹੁਤ ਸਾਰੇ ਵਿਦਵਾਨ ਆ ਰਹੇ ਹਨ, ਕਥਾਵਾਚਕ, ਕੀਰਤਨੀਏ, ਪ੍ਰਚਾਰਕ, ਹੋਰ ਬਹੁਤ ਸਾਰੇ ਵਿਦਵਾਨ ਉੱਥੇ ਆਪਣੇ ਵਿਚਾਰ ਰੱਖਣ ਵਾਸਤੇ 3 ਦਿਨ ਸੇਵਾ ਨਿਭਾ ਰਹੇ ਹਨ। ਤੇ ਆਪਣਾ ਸਾਰਿਆਂ ਦਾ ਫਰਜ਼ ਹੈ ਕਿ ਇਸ ਸਮਾਗਮ ਦੇ ਵਿੱਚ ਵੱਧ ਤੋਂ ਵੱਧ ਹਾਜ਼ਰੀਆਂ ਲਵਾਈਏ ਔਰ ਗੁਰੂ ਵਾਲੇ ਗੁਰੂ ਸਿੱਖ, ਅਸਲੀ ਸਿੱਖ ਬਣੀਏ, ਆਪਣੇ ਬੱਚਿਆਂ ਨੂੰ ਵੀ ਸਿੱਖ ਬਣਾਈਏ। ਇਹ ਉਪਰਾਲਾ ਜੋ ਹੈ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਵੱਲੋਂ ਅਤੇ ਨਾਲ ਸਹਿਯੋਗ ਦਿੱਤਾ ਜਾ ਰਿਹਾ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਵੱਲੋਂ। ਦੋਨਾਂ ਨੇ ਮਿਲ ਕੇ ਇਹ ਉਪਰਾਲਾ ਕੀਤਾ ਹੈ। ਆਪਾਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਆਪਾਂ ਤਨ ਮਨ ਧਨ ਕਰਕੇ ਦਸਵੰਧ ਰੂਪੀ ਦਸਵੰਧ ਦੇ ਕੇ ਆਪਾਂ ਉੱਥੇ ਹਾਜ਼ਰੀਆਂ ਲਵਾਈਏ, ਤਾਂ ਕਿ ਆਪਣਾ ਜੋ ਜੀਵਨ ਅੰਧਕਾਰ ਦੇ ਵਿੱਚ, ਅਗਿਆਨਤਾ ਦੇ ਵਿੱਚ ਫਸਿਆ ਹੈ, ਉਹ ਗੁਰੂ ਦੇ ਲੜ ਲੱਗ ਕੇ ਗੁਰੂ ਦੇ ਸਿੱਖ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।